N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਇੱਕ ਹੋਰ ਜਹਾਜ਼ ਨਾਲ ਜੁੜੀ ਹੋਈ ਹੈ, ਜਿਸ ਦੀ ਕਿ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ, ਜਿੱਥੇ ਬੀਤੇ ਦਿਨ ਹੀ ਦੇਖਿਆ ਕਿ ਅਹਿਮਦਾਬਾਦ 'ਚ ਵੱਡਾ ਹਾਦਸਾ ਜਿਹੜਾ ਜਹਾਜ਼ ਦਾ ਹੋਇਆ ਹੈ, ਤਾਂ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪਲੇਨ ਨੇ ਜਿਹੜੇ ਇੱਕ ਤੋਂ ਬਾਅਦ ਇੱਕ ਜਿਹੜੇ ਜਹਾਜ਼ ਹੈ ਉਹ ਤਕਨੀਕੀ ਖਰਾਬੀ ਕਾਰਨ ਜਿਹੜੇ ਆ ਕਿਤੇ ਨਾ ਕਿਤੇ ਲੈਂਡਿੰਗ ਹੁੰਦੇ ਲੈਂਡਿੰਗ ਕਰਵਾਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਹੁਣ ਇੱਕ ਹੋਰ ਜਹਾਜ਼ ਬਾਰੇ ਜਿਹੜੇ ਆ ਜਾਣਕਾਰੀ ਸਾਹਮਣੇ ਆਈ ਹੈ। ਇੰਡੀਗੋ ਏਅਰਲਾਈਨ ਦੇ ਜਿਹੜਾ ਜਹਾਜ਼ ਸੀ ਉਸ ਨੂੰ ਐਮਰਜੈਂਸੀ ਐਮਰ ਜਿਹੜੀ ਆ ਲੈਂਡਿੰਗ ਕਰਵਾਈ ਗਈ ਆ। ਤਾਂ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਤੋਂ ਲੇਹ ਦੇ ਲਈ ਜਿਹੜੇ ਆ ਇਹ ਜਹਾਜ਼ ਜਾ ਰਿਹਾ ਸੀ, ਜਿਸ ਵਿੱਚ ਕਰੀਬ ਇੱਕ ਸੌ ਅੱਸੀ ਯਾਤਰੀ ਜਿਹੜੇ ਆ ਸਵਾਰ ਸਨ ਅਤੇ ਇੱਕ ਸੌ ਅੱਸੀ ਯਾਤਰੀਆਂ ਨੂੰ ਲੈ ਕੇ ਜਿਵੇਂ ਹੀ ਉਡਾਨ ਭਰਦਾ ਇਹ ਜਹਾਜ਼, ਤਾਂ ਅੱਗੇ ਕੁਝ ਦੂਰੀ ਤੇ ਜਾ ਕੇ ਹੀ ਇਸ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ, ਜਿਸ ਨੂੰ ਜਿਸ ਨੂੰ ਕਿ ਐਮਰਜੈਂਸੀ ਉਤਾਰਿਆ ਜਾਂਦਾ, ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਅਜਿਹੇ ਮਾਮਲੇ ਹੁਣ ਲਗਾਤਾਰ ਵੱਧਦੇ ਜਾ ਰਹੇ ਆ ਤੇ ਉੱਥੇ ਹੀ ਇੱਕ ਸੌ ਅੱਸੀ ਯਾਤਰੀਆਂ ਦੀ ਜਾਨ ਹੈ ਜਿਹੜੀ ਹਵਾ 'ਚ ਜਿਹੜੀ ਆ ਲਟਕਦੀ ਨਜ਼ਰ ਆਈ ਤੇ ਮੌਕੇ ਤੇ ਪਾਇਲਟ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਕਿ ਨਾਲ ਦੀ ਨਾਲ ਐਮਰਜੈਂਸੀ ਲੈਂਡਿੰਗ ਕਰਵਾ ਦਿੱਤੀ ਗਈ ਤੇ ਜਾਂਚ ਹੈ ਜਿਹੜੀ ਇਸ ਦੀ ਤਕਨੀਕੀ ਤੌਰ ਤੇ ਕੀਤੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਵਾਪਰਨ ਤੋਂ ਟਲਿਆ। ਹਾਲਾਂਕਿ ਪਾਇਲਟ ਦੇ ਦਿਮਾਗ ਦੇ ਕਾਰਨ ਜਿਹੜਾ ਇਹ ਹਾਦਸਾ ਬਚਾ ਲਿਆ ਗਿਆ। ਤਾਂ ਲਗਾਤਾਰ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਮਾਮਲੇ ਸਾਹਮਣੇ ਆ ਰਹੇ ਨੇ। ਤਾਂ ਇੱਕ ਹੋਰ ਇਹ ਵੱਡਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਕਿ ਇੰਡੀਗੋ ਏਅਰਲਾਈਨ ਦਾ ਜਿਹੜਾ ਜਹਾਜ਼ ਸੀਗਾ ਉਸ ਦੇ ਵਿੱਚ ਇੱਕ ਸੌ ਅੱਸੀ ਯਾਤਰੀ ਹੈ ਜਿਹੜੇ ਸਵਾਰ ਸੀ ਅਤੇ ਉਡਾਨ ਭਰੀ ਸੀ ਲੇਹ ਦੇ ਲਈ, ਪਰ ਉਸ ਨੂੰ ਐਮਰਜੈਂਸੀ ਉਤਾਰਨਾ ਪਿਆ। ਦੱਸਿਆ ਜਾ ਰਿਹਾ ਹੈ ਕਿ ਕੋਈ ਤਕਨੀਕੀ ਖਰਾਬੀ ਆ ਗਈ ਸੀ ਅਤੇ ਮੌਕੇ ਤੇ ਹੀ ਪਾਇਲਟ ਨੇ ਐਮਰਜੈਂਸੀ ਲੈਂਡਿੰਗ ਕਰਵਾ ਲਈ ਗਈ ਹੈ, ਜਿਸ ਦੇ ਚੱਲਦਿਆਂ ਇੱਕ ਸੌ ਅੱਸੀ ਯਾਤਰੀਆਂ ਦੀ ਜਾਨ ਬਚੀ ਹੈ।